ਭਾਰਤੀ ਕਿਸਾਨ ਯੂਨੀਅਨ ਇਕਤਾ ਡਕੋਂਦਾ ਦੀ ਮਾਨਸਾ ਜ਼ਿਲ੍ਹੇ ਦੀ ਹੋਈ ਮਹੀਨਾਵਾਰ ਮੀਟਿੰਗ ਅੱਜ ਦੁਪਹਿਰ ਕਰੀਬ 2 ਵਜੇ ਜਾਣਕਾਰੀ ਦਿੰਦੇ ਹਾਂ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੋਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਪੈਣੀਵਾਗਾ ਨੇ ਕਿਹਾ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਇਕਤਾ ਡਕੋਂਦਾ ਦੀ ਮਾਨਸਾ ਜ਼ਿਲ੍ਹੇ ਦੀ ਮਹੀਨਾਵਾਰ ਮੀਟਿੰਗ ਮਾਨਸਾ ਦੇ ਬਾਲ ਭਵਨ ਵਿਖੇ ਹੋਈ ਜਿਸ ਵਿੱਚ ਪੰਜ ਬਲਾਕਾਂ ਦੇ ਪ੍ਰਧਾਨ ਖਜ਼ਾਂਚੀ ਜਰਨਲ ਸਕੱਤਰ ਅਤੇ ਸੂਬਾ ਆਗੂ ਲਖਮਨ ਸਿੰਘ ਚੱਕਰ ਦੀ ਸ਼ੇਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੋਤੀ ਉਹਨਾਂ ਕਿਹਾ ਕਿ ਇਸ ਮੀਟਿੰਗ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ-ਚਰਚਾ ਕੀਤੀ ਗਈ। ਮੈਂ ਅਮਿੰਦਰ ਸਿੰਘ ਪੈਣੀਵਾਗਾ ਬੀਕੇ ਜੂ ਟਕੌਂਦਾ ਦਾ ਜਿਲ੍ਹਾ ਪ੍ਰਧਾਨ ਮਾਨਸਾ ਅੱਜ ਅਸੀਂ ਮਾਨਸਾ ਜਿਹੜੀ ਜ਼ਿਲ੍ਹੇ ਦੀ ਮੀਟਿੰਗ ਹੈ ਨੀਂਨਾਬਾਰ 3 ਤਰੀਕ ਦੀ ਕਰਦੇ ਆ ਉਹ ਅੱਜ ਮਾਨਸਾ ਦੇ ਬਾਲਪਾਵਨ ਦੇ ਵਿੱਚ ਮੀਟਿੰਗ ਹੋਈ ਹੈ। ਜਿਹੜੀ ਮੀਟਿੰਗ ਦੇ ਵਿੱਚ ਪੰਜੇ ਬਲਾਕਾਂ ਜਿਹੜੀਆਂ ਜ਼ਿਲ੍ਹੇ ਦੀਆਂ ਉਹਨਾਂ ਦੇ ਪ੍ਰਧਾਨ ਆ ਜਰਨ ਚਕਤਰ ਖਜਾਨਚੀ ਜਿਹੜੇ ਹਾਜ਼ਰ ਹਨ ਇਸ ਕਰਕੇ ਜਿਹੜਾ ਪਿਛਲਾ ਜ세 ਬੰਦੀ ਦਾ ਲੇਖਾ ਜੋਖਾ ਕਮਾਂ ਦਾ ਸਾਰਾ ਉਹ ਕੀਤਾ ਤੇ ਅਗਲਾ ਪ੍ਰੋਗਰਾਮ ਮਹੀਨੇ ਦੇ ਵਿੱਚ ਜਿਹੜੇ ਕੀ ਕਰਨੇ ਆ ਜਿਵੇਂ ਕਿ ਕਈ ਨੱਬਾਂ ਦੇ ਵਿੱਚ ਉਹ ਜਿਹੜਾ ਮੇਨ ਮੁੱਦਾ ਦਾ ਜਿਵੇਂ ਕਿ ਦੋ ਮੰਗਾਂ ਤੇ ਲਗਾਤਾਰ ਕਿਸਾਨ ਜੱਸੇ ਬੰਦਿਆਂ ਦੀ ਲੜਾਈ ਚੱਲਦੀ ਹੈ ਇੱਕ ਤਾਂ ਜਿਹੜਾ ਮੋਦੀ ਸਰਕਾਰ ਨੇ ਨਵਾਂ ਬਿੱਲ ਪੇਸ਼ ਕੀਤਾਗਾ ਉਹ ਖਾਰਨਾ ਲਿਆਂਦਾ ਪੰਜਾਬ ਸਰਕਾਰਾਂ ਨੂੰ ਕਿਹਾ ਵੀ ਇਹਨੂੰ 15 ਦਿਨ ਦੇ ਵਿੱਚ ਵਿੱਚ ਪਾਸ ਕਰਕੇ ਇਸ ਨੂੰ ਸਾਡੇ ਕੋਲ ਵਾਪਸ ਕਰ ਦਿਓ ਪਰ ਇਹ ਉੱਟਾ ਕਿਉਂਕਿ ਥੱਲੇ ਤੇ ਜਾਣਾ ਹੁੰਦਾ ਪੈਨਲ ਬਣ ਕੇ ਇਹ ਲੋਕ ਮੰਗ ਕਰਦੇ ਹੁੰਦੇ ਆ ਸਰਕਾਰ ਤੋਂ ਵੀ ਆ ਪੈਨਲ ਬਣਾਇਆ ਜਾਵੇ ਕਾਨੂੰਨ ਬਣਾਇਆ ਜਾਵੇ ਪਰ ਇਹ ਉਹ ਟ ਹੈ ਜਿਹੜਾ ਮੋਦੀ ਸਰਕਾਰ ਲਗਾਤਾਰ ਮਿਹਨਤ ਕਰਨ ਵਾਲੇ ਲੋਕਾਂ ਦੇ ਉੱਤੇ ਕਹਾੜਾ ਤੇਜ਼ ਕਰ ਰਹੀ ਹੈ ਉਹਦਾ ਵਿਰੋਧ ਕੀਤਾਗਾ ਤੇ ਆਉਣ ਵਾਲੀ 9 ਤਰੀਕ ਨੂੰ ਮੋਗੇ ਦੇ ਵਿੱਚ ਇੱਕ ਮਹਾ ਰੈਲੀ ਕੀਤੀ ਜਾ ਰਹੀ ਹੈ ਵੱਡੀ ਉਸ ਰੈਲੀ ਦੇ ਵਿੱਚ ਚੜ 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 ਤਰ ਕੇ ਪੂਰੇ ਵਰਕਰਾਂ ਦੀ ਆਗੂਆ ਦੀ ਡਿਉਟੀ ਲਈ ਗਈ ਗੱਡੀ ਕਿੰਤੀ ਜਾਣਾ ਕਿਉਂਕਿ ਦੂਸਰਾ ਜਿਹੜਾ ਖਨੌਰੀ ਦੇ ਵਿੱਚ ਚੱਲਦਾਗਾ ਕਿਸਾਨ ਜਸ਼ੇਬੰਦੀ ਦਾ ਧਰਨਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਟਿੱਚ ਕਰਕੇ ਸਮਝਦੀ ਆ ਕਿਸਾਨਾਂ ਦੇ ਇਕੱਠ ਨੂੰ ਤੇ ਕਿਸਾਨਾਂ ਦੇ ਸੰਘਰਸ਼ ਨੂੰ ਉਹ ਫੌਰੀ ਤੌਰ ਤੇ ਜਿਹੜਾ ਖਨੌਰੀ ਦੇ ਵਿੱਚ ਧਰਨਾ ਆ ਉਹਦੀਆਂ ਮੰਗਾਂ ਜਿਹੜੀਆਂ ਸ ਜਾਇਜ ਨੇ ਮੰਗੀਆਂ ਜਾਣ ਤੇ ਉਸ ਹੱਬ ਤੋਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਮਰਨ ਵਰਤਾ ਉਹ ਤਲਾਇਆ ਗਿਆ